ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਫਿਰ ਤੋਂ ਬਹੁਤ ਸੋਹਣੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਕੁਝ ਐਂਟੀਕ ਗੋਲਡ ਦੇ ਵਿੱਚ ਨਿਊ ਡਿਜ਼ਾਈਨ ਰਹਿਣਗੇ, ਝੁਮਕੀਆਂ ਦੇ ਵਿੱਚ ਨਿਊ ਡਿਜ਼ਾਈਨ ਰਹਿਣਗੇ, ਕੁਝ ਕਲੈਕਸ਼ਨ ਰਹੇਗੀ ਜੀ ਟਰਕਿਸ਼ ਜੁਐਲਰੀ ਦੇ ਵਿੱਚ। ਬੁਕਿੰਗ ਨੰਬਰ ਰਹੇਗਾ ਜੀ 7347566884। ਇਸ ਨੰਬਰ ਤੇ ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਏਗਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਮੈਂ ਵੇਅਰ ਵੀ ਕੀਤਾ ਹੋਇਆ। ਐਂਟੀਕ ਪਾਲਿਸ਼ ਦੇ ਵਿੱਚ ਡਿਜ਼ਾਈਨ ਆਏਗਾ ਜੀ ਇਹ ਵਾਲਾ। ਸਲੀਕ ਪੈਟਰਨ ਦੇ ਵਿੱਚ ਡਿਜ਼ਾਈਨਰ ਪੀਸ ਹੈ ਜੀ। ਕਲੋਜ਼ ਲੁੱਕ ਤੋਂ ਤੁਸੀਂ ਫਿਨਿਸ਼ਿੰਗ ਔਰ ਕੁਆਲਿਟੀ ਦੇਖ ਸਕਦੇ ਹੋ, ਬੈਕ ਤੋਂ ਵੀ ਤੁਸੀਂ ਫਿਨਿਸ਼ਿੰਗ ਔਰ ਕੁਆਲਿਟੀ ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਕੰਮ ਹੋਇਆ ਨੈਕਲਸ ਦੇ ਉੱਪਰ, ਪ੍ਰੀਮੀਅਮ ਪਾਲਿਸ਼ ਰਹੇਗੀ ਜੀ। ਦੇਖ ਸਕਦੇ ਹੋ, ਪੀਸ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਆ। ਇਹਦੇ ਨਾਲ ਈਅਰਿੰਗਸ ਵੀ ਬਹੁਤ ਸੋਹਣੇ ਨੇ। ਈਅਰਿੰਗਸ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਬਹੁਤ ਸੋਹਣਾ ਕੰਮ ਹੋਇਆ ਜੀ ਈਅਰਿੰਗਸ ਦੇ ਉੱਪਰ ਵੀ। ਪਾਲਿਸ਼ ਵੀ ਤੁਸੀਂ ਦੇਖ ਸਕਦੇ ਹੋ, ਲੁੱਕ ਵੀ ਤੁਸੀਂ ਦੇਖ ਸਕਦੇ ਹੋ ਈਅਰਿੰਗਸ ਦੀ ਬਹੁਤ ਸੋਹਣੀ ਹੈ। ਇਹਦਾ ਪ੍ਰਾਈਸ ਰਹੇਗਾ ਜੀ ਓਨਲੀ 950। 950 ਦੇ ਵਿੱਚ ਬਹੁਤ ਹੀ ਸੋਹਣਾ ਆਰਟੀਕਲ ਹੈ ਜੀ ਇਹ ਵਾਲਾ। ਐਂਟੀਕ ਗੋਲਡ ਦੇ ਵਿੱਚ ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਡਿਜ਼ਾਈਨ ਬਹੁਤ ਸੋਹਣਾ ਆ ਜੀ ਇਸ ਨੈਕਲਸ ਦਾ, ਤੁਸੀਂ ਦੇਖ ਸਕਦੇ ਹੋ। ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਹਦੇ ਨਾਲ ਵੀ ਸਟੱਡ ਰਹਿਣਗੇ ਜੀ, ਮੀਡੀਅਮ ਸਾਈਜ਼ ਦੇ ਸਟੱਡ ਰਹਿਣਗੇ। ਲੁੱਕ ਤੁਸੀਂ ਦੇਖ ਸਕਦੇ ਹੋ ਪੀਸ ਦੀ ਬਹੁਤ ਸੋਹਣੀ ਰਹਿਣਗੇ ਜੀ। ਇਹਦੇ ਨਾਲ ਸਟੱਡ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ। ਤਿੰਨ ਕਲਰ ਅਵੇਲੇਬਲ ਨੇ ਜੀ ਇਸ ਡਿਜ਼ਾਈਨ ਦੇ ਵਿੱਚ, ਤਿੰਨੋਂ ਹੀ ਕਲਰ ਬਹੁਤ ਸੋਹਣੇ ਨੇ, ਤੁਸੀਂ ਕਿਸੇ ਵੀ ਕਲਰ ਦੇ ਸੂਟ ਨਾਲ ਵੇਅਰ ਕਰ ਸਕਦੇ ਹੋ। ਫਰਸਟ ਆਏਗਾ ਜੀ ਰੂਬੀ ਗ੍ਰੀਨ ਦੇ ਕੰਬੀਨੇਸ਼ਨ ਦੇ ਨਾਲ, ਸੈਕਿੰਡ ਆਏਗਾ ਜੀ ਵਾਈਟ। ਵਾਈਟ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਆ। ਨੈਕਸਟ ਆਏਗਾ ਜੀ ਇਹਦੇ ਵਿੱਚ ਰੂਬੀ। ਰੂਬੀ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ। ਤਿੰਨੋਂ ਹੀ ਕਲਰ ਬਹੁਤ ਸੋਹਣੇ ਨੇ, ਤੁਸੀਂ ਕੋਈ ਵੀ ਲੈ ਸਕਦੇ ਹੋ ਜੀ। ਪ੍ਰਾਈਸ ਰਹੇਗਾ ਓਨਲੀ 950। ਨੈਕਸਟ ਆਰਟੀਕਲ ਦਿਖਾ ਰਹੀ ਹਾਂ ਜੀ, ਬਹੁਤ ਹੀ ਸੋਹਣਾ ਝੁਮਕੀਆਂ ਦਾ ਡਿਜ਼ਾਈਨ ਦਿਖਾ ਰਹੀ ਹਾਂ ਜੀ ਜੜਾਊ ਦੇ ਵਿੱਚ। ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਝੁਮਕੀ ਹੈ ਜੀ। ਨਾਲ ਆਏਗਾ ਟਿੱਕਾ। ਟਿੱਕੇ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹਦੇ 'ਚ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ ਜੀ। ਇਹ ਰਹੇਗਾ ਗ੍ਰੀਨ ਕਲਰ ਔਰ ਪ੍ਰਾਈਸ ਰਹੇਗਾ ਜੀ ਓਨਲੀ 650। 650 ਦੇ ਵਿੱਚ ਬਹੁਤ ਹੀ ਸੋਹਣਾ ਆਰਟੀਕਲ ਹੈ ਜੀ ਇਹ ਵਾਲਾ। ਫਰਸਟ ਕਲਰ ਨੈਕਸਟ ਆਏਗੀ ਜੀ ਇਹਦੇ ਚ ਰਾਣੀ ਸ਼ੇਡ। ਰਾਣੀ ਸ਼ੇਡ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਵੀ ਆਏਗਾ ਜੀ ਟਿੱਕਾ। ਟਿੱਕਾ ਆਏਗਾ ਜੀ ਰਾਉਂਡ ਸ਼ੇਪ ਦੇ ਵਿੱਚ। ਪ੍ਰਾਈਸ ਰਹੇਗਾ ਜੀ ਓਨਲੀ 650। ਇਹ ਰਹੇਗਾ ਜੀ ਸੈਕਿੰਡ ਕਲਰ। ਨੈਕਸਟ ਸ਼ੇਡ ਆਏਗੀ ਜੀ ਪਰਪਲ। ਪਰਪਲ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੀ ਹੈ। ਇਹਦੇ ਨਾਲ ਵੀ ਟਿੱਕਾ ਆਏਗਾ ਜੀ। ਟਿੱਕੇ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ। ਸਾਰੇ ਹੀ ਟ੍ਰੈਂਡਿੰਗ ਕਲਰ ਆਉਣਗੇ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਕਲਰ ਨੇ। ਨੈਕਸਟ ਕਲਰ ਆਏਗਾ ਜੀ ਯੈਲੋ। ਇਸ ਡਿਜ਼ਾਈਨ ਦੇ ਵਿੱਚ ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ, ਯੈਲੋ ਸ਼ੇਡ ਆਏਗੀ। ਇਹ ਰਹੇਗਾ ਜੀ ਯੈਲੋ ਦਾ ਟਿੱਕਾ। ਲਾਸਟ ਕਲਰ ਆਏਗਾ ਜੀ ਇਹਦੇ ਵਿੱਚ ਫਰੋਜ਼ੀ। ਫਰੋਜ਼ੀ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਸ਼ੇਡ ਹੈ। ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ ਜੀ। ਪ੍ਰਾਈਸ ਰਹੇਗਾ ਓਨਲੀ 650। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ ਟਰਕਿਸ਼ ਜੁਐਲਰੀ ਦੇ ਵਿੱਚ, dubaigoldjewellery ਦੇ ਵਿੱਚ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਸਲੀਕ ਪੈਟਰਨ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ। ਕਲੋਜ਼ ਕੈਮਰੇ ਤੋਂ ਤੁਸੀਂ ਡਿਜ਼ਾਈਨਿੰਗ ਔਰ ਕੁਆਲਿਟੀ ਪਾਲਿਸ਼ ਵੀ ਦੇਖ ਸਕਦੇ ਹੋ ਜੀ, ਪ੍ਰੀਮੀਅਮ ਪਾਲਿਸ਼ ਰਹੇਗੀ। ਬਿਲਕੁਲ ਰੀਅਲ ਲੁੱਕ ਦਾ ਪੀਸ ਲੱਗੇਗਾ ਜੀ ਵੇਅਰ ਕੀਤਾ ਹੋਇਆ। ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਪੀਸ ਹੈ।
ਇਹ ਰਹੇਗੀ ਜੀ। ਇਹਦੇ ਈਅਰਿੰਗਸ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੇ ਨੇ। ਸਿੰਪਲ ਔਰ ਸਲੀਕ ਡਿਜ਼ਾਈਨ ਦੇ ਵਿੱਚ ਈਅਰਿੰਗਸ ਰਹਿਣਗੇ। ਈਅਰਿੰਗਸ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਪ੍ਰਾਈਸ ਰਹੇਗਾ ਜੀ ਓਨਲੀ 950। 950 ਦੇ ਵਿੱਚ ਬਹੁਤ ਹੀ ਪਿਆਰਾ ਆਰਟੀਕਲ ਹੈ ਜੀ। ਟਰਕਿਸ਼ ਜੁਐਲਰੀ ਦੇ ਵਿੱਚ ਨੈਕਸਟ ਤੁਸੀਂ ਹੈਵੀ ਡਿਜ਼ਾਈਨ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਡਿਜ਼ਾਈਨਿੰਗ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ, ਪ੍ਰੀਮੀਅਮ ਪਾਲਿਸ਼ ਰਹੇਗੀ, ਡਿਜ਼ਾਈਨਰ ਪੀਸ ਹੈ ਜੀ। ਲੁੱਕ ਬਹੁਤ ਸੋਹਣੀ ਹੈ ਪੀਸ ਦੀ, ਤੁਸੀਂ ਦੇਖ ਸਕਦੇ ਹੋ ਪੀਸ ਬਹੁਤ ਹੀ ਸੋਹਣਾ ਆ। ਇਹਦੇ ਨਾਲ ਈਅਰਿੰਗਸ ਰਹਿਣਗੇ ਜੀ, ਮੀਡੀਅਮ ਸਾਈਜ਼ ਦੇ ਵਿੱਚ ਈਅਰਿੰਗਸ ਰਹਿਣਗੇ। ਬਹੁਤ ਹੀ ਲਾਜਵਾਬ ਪੀਸ ਹੈ ਜੀ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ। ਈਅਰਿੰਗਸ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹ ਰਹੇਗੀ ਜੀ ਕੰਪਲੀਟ ਲੁੱਕ ਸੈੱਟ ਦੀ। ਪ੍ਰਾਈਸ ਰਹੇਗਾ ਜੀ ਓਨਲੀ 2000। 2000 ਦੇ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ ਜੀ। ਬਹੁਤ ਹੀ ਪਿਆਰਾ ਆਰਟੀਕਲ ਹੈ, ਪ੍ਰਾਈਸ ਰਹੇਗਾ।
ਨੈਕਸਟ ਡਿਜ਼ਾਈਨ
ਦਿਖਾ ਰਹੀ ਹਾਂ ਜੀ ਹਸਲੀ ਦੇ ਵਿੱਚ, ਏਡੀ ਦੇ ਵਿੱਚ ਹਸਲੀ ਆਏਗੀ ਜੀ। ਲੁੱਕ ਤੁਸੀਂ ਦੇਖ ਸਕਦੇ ਹੋ ਪੀਸ ਦੀ, ਬਹੁਤ ਸੋਹਣੀ ਹੈ। ਨਾਲ ਰਹਿਣਗੇ ਜੀ ਸਟੱਡ, ਬਹੁਤ ਹੀ ਸੋਹਣੇ। ਦੋ ਕਲਰ ਰਹਿਣਗੇ ਜੀ ਇਸ ਡਿਜ਼ਾਈਨ ਦੇ ਵਿੱਚ। ਫਰਸਟ ਕਲਰ ਰਹੇਗਾ ਗ੍ਰੀਨ ਔਰ ਸੈਕਿੰਡ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਜੀ ਵਾਈਟ। ਕਲੋਜ਼ ਕੈਮਰੇ ਤੋਂ ਤੁਸੀਂ ਪੀਸ ਦੀ ਖੂਬਸੂਰਤੀ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨ ਰਹੇਗਾ ਇਹ ਵਾਲਾ। ਵਾਈਟ ਦੇ ਵੀ ਤੁਸੀਂ ਸਟੱਡ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਨੇ। ਪ੍ਰਾਈਸ ਰਹੇਗਾ ਜੀ ਓਨਲੀ 650। ਦੋਨੋਂ ਹੀ ਕਲਰ ਬਹੁਤ ਸੋਹਣੇ ਨੇ ਜੀ, ਪ੍ਰਾਈਸ ਰਹੇਗਾ ਓਨਲੀ। ਨੈਕਸਟ ਦਿਖਾ ਰਹੀ ਹਾਂ ਜੀ ਕਿ ਚੇਨ ਦਾ, ਸਲੀਕ ਦੇ ਵਿੱਚ ਚੇਨ ਦਾ ਡਿਜ਼ਾਈਨ ਦਿਖਾ ਰਹੀ ਹਾਂ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਲੁੱਕ ਤੁਸੀਂ ਦੇਖ ਸਕਦੇ ਹੋ, ਪੀਸ ਬਹੁਤ ਹੀ ਸੋਹਣਾ ਹੈ। ਕਲੋਜ਼ ਕੈਮਰੇ ਤੋਂ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਕਾਫੀ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਜੀ, ਥੋੜਾ ਥੋੜਾ ਡਿਜ਼ਾਈਨ ਦਾ ਫਰਕ ਰਹੇਗਾ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ, ਬਹੁਤ ਸੋਹਣਾ ਲੱਗਦਾ ਹੈ ਜੀ ਵੇਅਰ ਕੀਤਾ ਹੋਇਆ। ਸੈਕਿੰਡ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ, ਥੋੜਾ ਥੋੜਾ ਫਰਕ ਆਏਗਾ ਜੀ ਸਾਰੇ ਡਿਜ਼ਾਈਨ ਦੇ ਵਿੱਚ। ਥਰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਇਹਦਾ ਪ੍ਰਾਈਸ ਰਹੇਗਾ ਜੀ ਓਨਲੀ 250। 250 ਦੇ ਵਿੱਚ ਬੁਕਿੰਗ ਕਰਵਾ ਸਕਦੇ ਹੋ ਤੁਸੀਂ। ਨੈਕਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਸਾਰੇ ਹੀ ਡਿਜ਼ਾਈਨ ਇੱਕ ਤੋਂ ਇੱਕ ਵੱਧ ਸੋਹਣੇ ਨੇ ਜੀ। ਲੈਂਥ ਸਾਰਿਆਂ ਦੀ ਸੇਮ ਰਹੇਗੀ ਜੀ, ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਲੈਂਥ ਸਾਰਿਆਂ ਦੀ ਸੇਮ ਰਹੇਗੀ। ਲਾਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਪ੍ਰਾਈਸ ਰਹੇਗਾ ਓਨਲੀ 250। 250 ਦੇ ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਲੈ ਸਕਦੇ ਹੋ, ਸਾਰੇ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ। ਪ੍ਰਾਈਸ ਰਹੇਗਾ ਓਨਲੀ 250। ਦੇਖੋ ਜੀ, ਸਾਰੇ ਹੀ ਡਿਜ਼ਾਈਨ ਬਹੁਤ ਸੋਹਣੇ ਨੇ। ਲੁੱਕ ਵੀ ਤੁਸੀਂ ਦੇਖ ਸਕਦੇ ਹੋ ਪੀਸ ਦੀ, ਬਹੁਤ ਸੋਹਣੀ ਹੈ। ਪ੍ਰਾਈਸ ਰਹੇਗਾ ਓਨਲੀ।
ਨੈਕਸਟ ਦਿਖਾ ਰਹੀ
ਹਾਂ ਜੀ ਇੱਕ ਟ੍ਰੈਡੀਸ਼ਨਲ ਲੁੱਕ ਦੇ ਵਿੱਚ, ਸਲੀਕ ਪੈਟਰਨ ਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨ ਆਏਗਾ ਜੀ। Gold plated jewellery ਦੇ ਵਿੱਚ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ, ਪੀਸ ਬਹੁਤ ਸੋਹਣਾ ਆ। ਜਾਗੋ ਵਗੈਰਾ ਦੇ ਫੰਕਸ਼ਨ ਦੇ ਲਈ ਵੀ ਬਹੁਤ ਪਿਆਰਾ ਸਕਦੇ ਹੋ ਜੀ, ਬਹੁਤ ਹੀ ਸ਼ਾਨਦਾਰ ਆ।
ਤੁਸੀਂ ਦੇਖ
ਔਰ ਇਹਦੇ ਨਾਲ ਰਹਿਣਗੇ ਜੀ ਈਅਰਿੰਗਸ ਔਰ ਨਾਲ ਆਏਗਾ ਜੀ ਟਿੱਕਾ। ਈਅਰਿੰਗਸ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਔਰ ਨਾਲ ਆਏਗਾ ਜੀ ਟਿੱਕਾ। ਟਿੱਕੇ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਪ੍ਰਾਈਸ ਰਹੇਗਾ ਜੀ ਓਨਲੀ 450। ਨੈਕਲਸ, ਈਅਰਿੰਗਸ ਵਿਦ ਟਿੱਕਾ, ਪ੍ਰਾਈਸ ਰਹੇਗਾ ਜੀ ਓਨਲੀ 450। ਇਹਦੇ 'ਚ ਤੁਹਾਨੂੰ ਇੱਕ ਡਿਜ਼ਾਈਨ ਹੋਰ ਮਿਲ ਜਾਏਗਾ ਜੀ। ਫਰਸਟ ਡਿਜ਼ਾਈਨ ਆਏਗਾ ਜੀ ਪਿੱਪਲ ਪੱਤੀਆਂ ਦੇ ਵਿੱਚ।
ਡਿਜ਼ਾਈਨ
ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹਦੇ ਨਾਲ ਵੀ ਈਅਰਿੰਗਸ ਰਹਿਣਗੇ ਜੀ, ਨਾਲ ਰਹੇਗਾ ਟਿੱਕਾ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ ਸਲੀਕ ਪੈਟਰਨ ਦੇ ਵਿੱਚ। ਇਹ ਰਹੇਗਾ ਜੀ ਨੈਕਲਸ, ਇਹਦੇ ਨਾਲ ਵੀ ਰਹਿਣਗੇ ਜੀ ਈਅਰਿੰਗਸ। ਈਅਰਿੰਗਸ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ।
ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ। ਪ੍ਰਾਈਸ ਉਹਨਾਂ ਦਾ ਸੇਮ ਰਹੇਗਾ ਜੀ 450। ਇਹ ਰਹੇਗਾ ਜੀ ਇਹਦਾ ਟਿੱਕਾ। ਪ੍ਰਾਈਸ ਰਹੇਗਾ ਜੀ ਓਨਲੀ 450। 450 ਦੇ ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਦੀ ਬੁਕਿੰਗ ਕਰਵਾ ਸਕਦੇ ਹੋ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਡਿਜ਼ਾਈਨਸ ਪਸੰਦ ਆਏ ਹੋਣਗੇ ਜੀ। ਬੁਕਿੰਗ ਨੰਬਰ ਹੈ 7347566884। ਇਸ ਨੰਬਰ ਤੇ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।